ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਲਈ ਪੰਦਰਾਂ ਦਿਨਾਂ ਦੀ ਦੁੱਧ ਦੀ ਮਲਾਈ ਇਕੱਠੀ ਕਰੀ ਹੋਈ ਸੀਗੀ। ਅਸੀਂ ਸੋਚਿਆ ਵੀ ਮਲਾਈ ਤੋਂ ਅੱਜ ਆਪਾਂ ਘਰ ਦਾ ਘਿਓ ਤਿਆਰ ਕਰਦੇ ਹਾਂ। ਵੈਸੇ ਵੀ ਅਸੀਂ ਘਰ ਦਾ ਘਿਓ ਤਿਆਰ ਕਰਦੇ ਰਹਿੰਦੇ ਹੈਗੇ, ਕਿਉਂਕਿ ਬਾਹਰਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੁੰਦੀ ਹੈ, ਘਰ ਦੀ ਚੀਜ਼ ਹੀ ਪਿਓਰ ਹੁੰਦੀ ਹੈ। ਚਲੋ ਆਪਾਂ ਹੁਣ ਇੱਕ ਬਾਉਲ ਦੇ ਵਿੱਚ ਇਹ ਸਾਰੀ ਮਲਾਈ ਕੱਢ ਲਵਾਂਗੇ। ਥੋੜ੍ਹਾ ਜਿਹਾ ਆਪਾਂ ਵਿੱਚ ਪਾ ਲਿਆ ਸੀ ਪਾਣੀ, ਕਿਉਂਕਿ ਮਲਾਈ ਥੋੜ੍ਹੀ ਜਿਹੀ ਗਾੜ੍ਹੀ ਸੀ, ਉਹਦੇ ਵਿੱਚ ਮਧਾਣੀ ਫਿਰਨੀ ਨਹੀਂ ਸੀਗੀ। ਆਪਾਂ ਸਾਰੀ ਚੰਗੀ ਤਰ੍ਹਾਂ ਕੌਲੇ ਨੂੰ ਸਾਫ਼ ਕਰ ਦਾਂਗੇ, ਪਾਣੀ ਪਾ ਕੇ ਸਾਰੀ ਮਲਾਈ ਕੱਢ ਲਵਾਂਗੇ। ਹੁਣ ਆਪਾਂ ਇਹਦੀ ਤਿਆਰੀ ਕਰਦੇ ਹੈਗੇ। ਦੇਖੀ ਚਲੋ, ਚੱਲੀ ਚਲੋ, ਚਲੀ ਚਲੋ। ਹੱਥ ਨਾਲ ਕੱਢੀ ਹੋਈ ਚੀਜ਼ ਤਾਂ ਗੱਲ ਹੀ ਕੁਛ ਹੋਰ ਹੈਗੀ। ਅਤੇ ਦੇਖੋ, ਤੁਹਾਨੂੰ ਨਜ਼ਰ ਆਉਂਦਾ ਹੋਊਗਾ ਕਿ ਇੱਕ ਪਾਸੇ ਘਿਓ ਮੱਖਣੀ ਤਿਆਰ ਹੋ ਗਈ ਹੈ। ਹੁਣ ਭਾਈ ਮੱਖਣੀ ਨੂੰ ਤਿਆਰ ਕਰਕੇ ਚੰਗੀ ਤਰ੍ਹਾਂ ਬਾਹਰ ਕੱਢਣ ਵਾਲੀ ਹੋ ਗਈ ਆ। ਹੁਣ ਆਪਾਂ ਇਹਨੂੰ ਕੱਢ ਕੇ ਫਰਾਈ ਪੈਨ ਦੇ ਵਿੱਚ ਪਾ ਲਾਂਗੇ। ਚੰਗੀ ਤਰ੍ਹਾਂ ਸਾਰਾ ਲੱਸੀ ਨਿਚੋੜ ਦੇਣੀ ਆਪਾਂ। ਸਾਰੀ ਨਿਚੋੜ ਲਈ ਆਪਾਂ ਨੇ। ਹੁਣ ਆਪਾਂ ਆਪਣੇ ਹੱਥ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਇਹ ਆਪਾਂ ਕੱਢ ਲਈ। ਹੁਣ ਆਪਾਂ ਜਮੀ ਸਿਮ ਤੇ ਰੱਖਾਂਗੇ। ਗੈਸ ਚਲਾ ਲਿਆ ਆਪਾਂ, ਤੇਜ਼ ਨਹੀਂ ਕਰਨਾ, ਫਿਰ ਇਹ ਜਲ ਜੂਗਾ, ਫਿਰ ਇਹ 'ਚ ਸਮੈਲ ਜਿਹੀ ਆਉਣ ਲੱਗ ਜਾਂਦੀ ਆ, ਉਹ ਗੱਲ ਨਹੀਂ ਬਣਦੀ ਹੈਗੀ, ਹੈ ਨਾ। ਜਿਹੜੀ ਦੇਸੀ ਦੇਸੀ ਘਿਓ ਦੀ ਸਮੈਲ ਹੁੰਦੀ ਆ, ਉਹ ਬਹੁਤ ਵਧੀਆ ਹੁੰਦੀ ਹੈਗੀ। ਇਸ ਕਰਕੇ ਆਪਾਂ ਨੂੰ ਉਹੀ ਜਿਹੀ ਚਾਹੀਦੀ ਆ। ਚੰਗੀ ਤਰ੍ਹਾਂ ਆਪਾਂ ਇਹਨੂੰ ਦਸ ਪੰਦਰਾਂ ਮਿੰਟ, ਦਸ ਕੁ ਮਿੰਟ ਹੀ ਲਾ ਲਓ ਮੰਨ ਕੇ, ਦਸ ਕੁ ਮਿੰਟਾਂ ਵਾਸਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਾੜ ਜੇ ਲਵਾਂਗੇ, ਕਿਉਂਕਿ ਜਿਹੜਾ ਵਾਧੂ ਜਿਹਾ ਹੈਗੀ ਹੈ ਲੱਸੀ ਲੁੱਸੀ ਜੀ ਸਾਰੀ ਉੱਪਰ ਆ ਜੇ ਅਤੇ ਘਿਓ ਆਪਣਾ ਅਲੱਗ ਰਹਿ ਜੇ। ਉਹ ਤਾਂ ਇੱਕ ਦਹੀਂ ਜਿਹੀ ਬਣ ਕੇ ਬੌਲੀ ਜਿਹੀ ਵਾਂਗੂ ਇਕੱਠਾ ਹੋ ਜਾਊਗਾ। ਦੇਖੋ, ਆਪਾਂ ਦੇਸੀ ਘਿਓ ਤਿਆਰ ਕਰ ਲਿਆ, ਘਰ ਦਾ ਤਿਆਰ ਪਿਓਰ ਦੇਸੀ ਘਿਓ ਆ। ਧੰਨਵਾਦ ਜੀ।